ਮੈਂ ਸਾਰੇ ਚੱਲ ਜੀ।
ਕਿਹੜਾ ਪਿੰਡ ਆ ਤੇਰਾ ਓਏ? ਹੈਲੋ। ਨਹੀਂ, ਗੱਲਾਂ ਤਾਂ ਕਦੋਂ ਭੰਨ ਕੇ ਲਿਆ
ਆਹ ਹੁਣ ਲਿਆ ਜੀ।
ਹੈ?
ਇਹ ਬਾਤ ਲੈ
ਕਾਹਦੇ ਵਾਸਤੇ?
ਉਹੀ ਪਾ ਕੇ ਭਾਈ ਜੀ।
ਕੀ ਕਰਨਾ ਸੀ? ਉਹ ਉਧਰ ਜਾ, ਉਧਰ ਜਵਾਬ।
ਇੱਧਰ ਇੱਧਰ। ਕਾਹਦੇ ਵਾਸਤੇ ਗੱਲਾਂ ਭੰਨ ਕੇ ਲਿਆ?
ਬਸ ਕੁਛ ਨਹੀਂ, ਮੈਂ ਕੋਈ ਬਸ।
ਸਮਾਧ ਦਾ ਸਮਾਧ ਦਾ ਗੱਲਾਂ ਭੰਨ ਕੇ ਲਿਆ।
ਮਾਂ ਤਾਂ ਗੱਲਾਂ ਭੰਨਿਆ।
ਨਾਂ ਕੀ ਹੈ ਤੇਰਾ?
ਨਾਮ ਤਾਂ ਮੇਰਾ ਤੂਫਾਨ ਹੈ ਜੀ।
ਤੂਫਾਨ, ਤੂਫਾਨ ਸਿੰਘ।
ਹਾਂਜੀ।
ਕਿਹੜਾ ਪਿੰਡ ਆ?
ਕਿਹੜਾ ਪਿੰਡ ਹੈ?
ਦਿਆਲਗੜ੍ਹ।
ਤੇਰੇ ਪਿਓ ਦਾ ਨਾਮ ਕੀ ਆ?
ਪਿਓ ਦਾ ਨਾਮ ਤਾਂ ਜੀ ਜੀਤ ਸਿੰਘ ਹੈ।
ਜੀ ਸਿੰਘ ਦਿਆਲਗੜ੍ਹ।
ਅੱਛਾ, ਕਿਹੜੇ ਪਿੰਡ? ਕਿ- ਕਿ- ਕਿਹੜੀ ਜਾ- ਜਾ- ਜਾਤ ਕਿਹੜੀ, ਜਾਤੀ ਕਿਹੜੀ ਹੈ?
ਦਿਆਲ
ਜਾਤੀ ਕਿਹੜੀ ਹੈ?
ਯਾਰ ਕਿਹੜਾ?
ਦਿਆਲਗੜ੍ਹ ਆਹੀ ਜੱਸੜ ਵਾਲਾ।
ਉਹ ਕਿਹਨਾਂ ਨਾਲ
ਕਿਹੜੀ ਜਾਤੀ ਨਾਲ ਸੰਬੰਧ ਰੱਖਦਾ? ਕਿਹੜੀ ਜਾਤੀ ਨਾਲ ਸੰਬੰਧ ਰੱਖਦਾ?
ਪਿਰਤਪਾਲ ਨਹੀਂ।
ਉਹ ਜਾਤੀ ਕਿਹੜੀ ਨਾਲ ਸੇ ਕੀ ਆ? ਮਜ਼੍ਹਬੀ ਸਿੱਖ ਆ, ਰਵਿਦਾਸੀਆ ਸਿੱਖ ਆ, ਜੱਟ ਸਿੱਖ ਹੈ?
ਦੱਸ ਦਿਓ।
ਰਵਿਦਾਸੀਆ ਹੈ।
ਕਾਇ ਗੱਲਾਂ ਭੰਨਿਆ ਪਹਿਲਾਂ?
ਮੈਂ ਪਹਿਲੀ ਵਾਰ।
ਪਹਿਲੀ ਵਾਰ ਨਾ ਮੋਲੀ।
ਚੋਰੀ ਕਰੀ।
ਨਹੀਂ, ਦੂਜੀ ਵਾਰ ਆਇਆ।
ਦੂਜੀ ਵਾਰ ਆ। ਦੂਜੀ ਵਾਰ
ਦੂਜੀ ਵਾਰ ਆਇਆ।
ਆ ਥੱਲੇ ਪਿੰਡ ਚ ਵੀ ਨੇ।
ਕਿੰਨੇ ਪੈਸੇ ਨੇ? ਦੇਖੀ ਦੇਖੀ, ਸਾਡੇ ਖੜੇ, ਇੱਕ ਮਿੰਟ।
ਆ ਫੜ
ਇਹ ਵੀ।
ਆ ਪੈਸੇ ਕਿਹੜੇ ਜਿਹੜੇ ਕੱਢੇ ਨੇ ਕਦੀ ਪਏ ਜੇਬ ਚੋਂ?
ਆ ਆ ਦੇ। ਥੱਲੇ ਸਿੱਟ।
ਇਹਦਾ ਮੂੰਹ
ਪਹਿਲਾਂ ਤਾਂ ਆ ਪੈਸੇ ਮੈਂ ਇਹਦੀ ਜੇਬ ਚੋਂ ਕੱਢੇ ਨੇ।
ਅੱਛਾ, ਉਹ ਗੱਲ ਚ ਇੰਨੇ ਕੁ ਰੁਪਈਏ ਹੁੰਦੇ ਨੇ।
ਠੀਕ ਹੈ। ਖੜ ਜਾ ਯਾਰ।
ਬਾਕੀ ਸਿੱਟਾ ਇਹ ਦਸ ਦਸ ਦੇ ਪੰਜਾਹ ਪੰਜਾਹ ਦੇ ਸਾਰੇ ਉੱਥੇ ਦੋਨੋਂ ਸਿੱਟਾ ਹੈ।
ਬਾਕੀ ਮੈਂ ਫਿਰ ਰਿਹਾ ਬਈ।
ਐ ਕਿਹੜੇ ਦੇ ਕਿਹੜੇ ਧਰਿਆ ਦਸ ਦਸ ਰੁਪਈਏ ਨੇ?
ਆਹ ਦੇ ਆਹ ਦੇ ਲਈ ਬੈਠਾ।
ਹਾਂ, ਇਹ ਸਾਰੇ ਉੱਥੋਂ ਹੀ, ਉੱਥੋਂ ਹੀ ਨੇ ਸਾਰੇ।
ਹੈ ਅੱਗੇ ਮੈਂ ਧਰਿਆ ਆ।
ਕਿਹੜੀ ਕਿਹੜੀ ਸਮਾ ਹੈ?
ਕੋਈ ਨਾ ਬਈ, ਇੱਕ ਮਿੰਟ।
ਦੂਜੀ ਵਾਰ
ਆਹ ਦੇਖੋ ਬਈ, ਸਾਡੇ ਅਹ, ਆਪਣੇ ਗੁਰਦੁਆਰਾ ਸਾਹਿਬ ਦੇ ਖਜ਼ਾਨਚੀ ਖੜੇ ਨੇ ਸਾਰੇ।
ਆ ਪੈਸੇ ਫੜੋ।
ਇਹ ਬ- ਕੁਦਰਤੀ ਇਹਨਾਂ ਨੂੰ ਪਤਾ ਲੱਗ ਗਿਆ
ਪੜਨਾ ਮਾਰੇ।
ਜਾ।
ਵੀ ਇਹਨਾਂ ਬੰਦਿਆਂ ਨੇ ਨਹੀਂ
ਮਾਰੇ ਬਈ ਯਾਰ।
ਕੋਈ ਨਾ ਕੋਈ ਨਾ, ਚੱਲ ਕੋਈ ਨਾ।
ਉਹ ਕੁੱਟਣਾ ਨਹੀਂ ਹੈਗਾ ਹੁਣ।
ਹਾਂ,
ਨਾ ਨਾ ਤਾਂ ਅਸੀਂ ਤੈਨੂੰ ਕੁੱਟਣਾ ਹੈ। ਇੱਕ ਮਿੰਟ, ਮੇਰੀ ਗੱਲ ਸੁਣ। ਚੋਰੀ ਕਰੀ ਕਿਉਂ? ਇੱਕ ਮਿੰਟ,
ਭੈਣ ਚੋਦਾ ਬੇਅਦਬੀ।
ਇੱਕ ਮਿੰਟ।
ਚੋਰੀ ਕਰੀ ਕਿਉਂ? ਦਾਰੂ ਨਾਲ ਡੱਕਿਆ ਹੋਇਆ ਤੂੰ, ਚੋਰੀ ਕਰੀ ਕਿਉਂ?
ਜਿਵੇਂ ਉਹ
ਮੈਂ ਯਾਰ ਤੂੰ
ਇਹਦਾ ਬੀੜੀਆਂ ਨੇ।
ਉਹ ਸਮਾਤ ਲਿਆ।
ਬੀੜੀਆਂ, ਤੂੰ ਠੋਲੂ ਵੀ ਨਹੀਂ, ਤੂੰ ਠੋਲੂ ਵੀ ਨਹੀਂ ਛੱਡਦਾ।
ਬੀੜੀਆਂ ਨੇ। ਨਹੀਂ, ਠੋਲੂ ਦਾ ਮੇਰੇ ਆਪ ਨੇ।
ਆ ਬੀੜੀਆਂ ਆ ਭੈਣ ਚੋਦਾ
ਬੀੜੀਆਂ ਲੈ ਕੇ ਦਸਵੀਂ ਚ ਵੜਿਆ,
ਭੈਣ ਦਾ ਲਾਉਣਿਆ,
ਬੇਅਦਬੀ ਕਰੀ ਜਾਂਦਾ। ਕਿਹੜਾ ਪਿੰਡ ਆ ਤੇਰਾ?
ਪੈਂਟ ਤਾਂ ਮੈਂ ਦੱਸਿਆ ਨਾ ਬਈ, ਇੱਕ ਮਿੰਟ।
ਗੁਰੂ ਘਰ ਤੂੰ ਉਹ ਮਾਂ ਸਾਡੀਆਂ ਸਮਾਧਾਂ ਨੇ, ਤੂੰ ਸਾਲਿਆ ਉੱਥੇ
ਦਸਵੀਂ ਚ ਬੀੜੀਆਂ ਲੈ ਕੇ ਵੜਿਆ ਇਹ।
ਕਿਹੜਾ ਪਿੰਡ ਆ ਤੇਰਾ?
ਬੀੜੀਆਂ ਲੈ ਕੇ ਵੜਿਆ।
ਨਹੀਂ ਨਹੀਂ, ਚੋਰੀ ਓ ਕੋਈ ਨਾ ਮਾਰਦੇ ਨੀ ਤੇਰੇ, ਕੋਈ ਨਹੀਂ ਮਾਰਦਾ।
ਸਥਾਨ ਦਾ ਦੇਖ ਲੈ।
ਮੇਰੀ ਗੱਲ ਸੁਣ, ਹੈਲੋ, ਤੇਰੇ ਕੋਈ ਨਹੀਂ ਮਾਰਦਾ। ਤੂੰ ਇੱਧਰ ਇੱਧਰ
ਆਹ ਤਾਂ ਦੇ ਦੇ।
ਨਾ ਗੱਲਾਂ ਤੋੜ ਕੇ ਲਿਆ।
ਕੋਈ ਨਾ ਤੇਰੇ
ਆਹ ਗੱਲਾਂ ਤੋਂ ਕਿਹੜੇ ਮੇਰੇ ਸਾਹਮਣੇ ਯਾਰ।
ਨਾ ਗੱਲ। ਤੂੰ ਸਾਨੂੰ ਐ ਦੱਸ, ਚੋਰੀ ਕਰੀ ਕਾਹਦੇ ਵਾਸਤੇ?
ਬਸ ਕੋਈ ਕਰ ਲਈ ਮੈਂ ਬਸ।
ਉਹੀ ਕਿਵੇਂ ਕੋਈ ਉਹੀ ਵਜ੍ਹਾ, ਕੋਈ ਵਜ੍ਹਾ ਤਾਂ ਦੱਸ।
ਪਿੰਡ ਕਿਹੜਾ ਤੇਰਾ?
ਪਿੰਡ ਤਾਂ ਪੁੱਛ ਲਿਆ।
ਬਈ ਦਿਆਲਗੜ੍ਹ ਆਈ।
ਕਿਹੜਾ ਪਿੰਡ ਆ?
ਇੱਕ ਆਹ ਕਾਪੀ ਨਿਕਲੀ ਆ, ਦੇਖੋ ਫੜੋ।
ਇਹ ਤਾਂ ਆਪਣੀ ਆਪ ਦੀ।
ਤੇ ਫੋਨ ਵੀ ਇਹਦੇ ਕੋਲੇ, ਫੋਨ ਵੀ ਆ ਇੱਕ ਫੋਨ ਆ ਇਹਦੇ ਕੋਲੇ।
ਨਾ ਆਪਦੀ ਆ, ਕੋਈ ਗੱਲ ਨਹੀਂ।
ਫੋਨ ਨੰਬਰ ਦੇ ਤੇਰਾ। ਫੋਨ ਨੰਬਰ ਕੁਛ ਨਹੀਂ ਹੈਗਾ।
ਇਹਦੇ ਕੋਲੇ ਫੋਨ ਵੀ ਆਪਦਾ ਇਹਦੇ ਕੋਲੇ ਛੋਟਾ ਫੋਨ ਆ ਇਹਦੇ ਕੋਲੇ, ਛੋਟਾ।
ਨਾ ਨਾ, ਦੇਖ ਲਓ ਸਾਰੇ ਦੇ। ਹੈ
ਮੋਬਾਈਲ ਕਿੱਥੇ?
ਕੋਈ ਨਾ।
ਨਹੀਂ, ਕੋਈ ਨਹੀਂ ਹੈਗਾ।
ਇਹ ਆਇਆ ਕਾਹਤੇ ਹੈ?
ਤੁਰਿਆ ਆਇਆ ਬਈ।
ਘੰਟੀ ਵੱਜਦੀ ਆ, ਤੁਰ ਕੇ ਆਇਆ ਬਈ।
ਤੁਰ ਕੇ ਆਇਆ?
ਇਹਨੂੰ ਪੁਲਿਸ ਨੂੰ ਫੜਾਓ ਭੈਣ ਚੋਦ ਨੂੰ।
ਇਹਦੇ ਕੋਲੇ ਫੋਨ ਵੀ ਯਾਰ, ਛੋਟਾ ਫੋਨ ਆ ਇਹਦੇ ਕੋਲੇ।
ਨਹੀਂ, ਕੁਛ ਨਹੀਂ ਹੈਗਾ ਜੀ।
ਪੁਲਿਸ ਨੂੰ ਫੜਾਓ ਯਾਰ, ਕੱਲ ਨੂੰ ਬੇਅਦਬੀ ਵੱਡੀ ਵੀ ਕਰ ਸਕਦਾ ਇਹ।
ਕੋਈ ਕੋਈ ਚਿੱਟਾ ਚੁੱਟਾ ਤਾਂ ਚਿੱਟਾ ਤਾਂ ਨਹੀਂ ਪੀਂਦਾ ਤੂੰ?
ਨਾ ਨਾ ਵੀਰੇ, ਦਾਰੂ ਦੇ ਇਕੱਲੇ ਬੰਦਾ।
ਐ ਕਰੋ।
ਨਹੀਂ ਨਹੀਂ,
ਦਾਰੂ ਪੀ ਕੇ ਵੜਿਆ ਸਮਾਜ ਚ।
ਪੁਲਿਸ ਨੂੰ ਫੋਨ ਕਰੇ।
ਵਿਆਹ ਹੋਇਆ ਤੂੰ? ਵਿਆਹ ਹੋਇਆ?
ਨਾ।
ਨਹੀਂ, ਕੁਵਾਰੇ ਨੂੰ ਕੰਜਰ ਦੇ ਤੂੰ ਦੱਸ, ਭੈਣ ਦਾ ਦੰਦ ਨਿਕਲਦੇ ਤੇਰੇ।
ਸੰਗਰੂਰ ਤੋਂ ਆਇਆ।
ਓਏ ਗੱਲ ਸੁਣੋ, ਕੋਈ ਬੇਅਦਬੀ
ਕੋਈ ਆਇਆ ਭਾਈ।
ਕਿਉਂ ਸੰਗਰੂਰ ਤੋਂ?
ਹੋਰ ਹੋ ਸਕਦੀ ਹੈ ਮਿੰਟੂ।
ਭੈਣ ਹੈ ਗੱਲ ਸੁਣ, ਟਿਕਟ ਦਿਖਾ। ਸੰਗਰੂਰ ਤੋਂ ਕਿਉਂ ਝੂਠ ਬੋਲਦਾ? ਟਿਕਟ ਤੂੰ ਸੰਗਰੂਰ ਤੋਂ
ਤੇ
ਤੁਰ ਕੇ ਆਏ ਜੀ।
ਹੈ, ਤੁਰ ਕੇ ਸੰਗਰੂਰ ਤੋਂ ਆਇਆ।
ਨੰਬਰ ਨੰਬਰ ਲੈ ਕੇ ਆਉਣਗੇ ਇਹਨਾਂ ਦੇ। ਯਾਰ ਇਹਦੇ ਕੋਲੇ ਬੈਲ ਵੀ ਵੱਜੀ ਆ, ਪਰਨੇ ਚ ਦੇਖਦੇ ਕੀ ਆ ਪਰਨੇ ਚ।
ਫੋਨ ਯਾਰ ਇਹਦੇ ਕੋਲ ਹੈਗੇ ਤੇ
ਚੱਲ ਫੋਨ।
ਨਹੀਂ, ਬਿੱਲ ਨਹੀਂ ਵੱਜੀ ਲਓ।
ਆ ਮੜਾ ਦੇ।
ਤੂੰ ਸਾਨੂੰ ਇੱਕ ਗੱਲ ਦੱਸ ਵੀ ਤੈਂ ਚੋਰੀ ਕਰੀ ਕਿਉਂ?
ਇਹਨੇ
ਮੈਂ
ਵਜ੍ਹਾ ਤੂੰ ਦਾਰੂ ਤੇਰੀ ਪੀਤੀ ਹੋਈ ਆ।
ਇਹ ਤੈਨੂੰ ਕਿਵੇਂ ਪਤਾ ਲੱਗਾ ਵੀ ਇਹ ਸਮਾਨ?
ਤੂੰ ਗੱਲ ਕਿਹੜਾ ਮਰਜ਼ੀ ਲੈ ਜਾ, ਖੋਲ ਲੈਣਗੇ।
ਨਹੀਂ, ਬਸ।
ਤੂੰ ਪਹਿਲਾਂ ਵੀ ਕਰਕੇ ਲੈ ਕੇ ਗਿਆ ਇੱਥੋਂ?
ਉਹਦਾ ਕੀ ਹੁੰਦਾ ਭੂਸੀ ਤੇ
ਪਹਿਲਾਂ ਆਇਆ ਸੀਗਾ।
ਹਾਂ, ਉਹਦੇ ਕਿੰਨੇ ਰੁਪਈਏ ਦੇ ਕਰਕੇ ਲੈ ਕੇ ਗਿਆ?
ਉਹ ਤੇਰੇ ਮੇਰੇ ਕੋਲ ਤੇ ਚੋਰੀ ਕਰਕੇ ਗਏ।
ਹੈ?
ਸੌ ਰੁਪਏ।
ਅੱਛਾ, ਉਹਤੇ ਫੜਿਆ ਨਹੀਂ ਗਿਆ ਇਹ?
ਹਾਂਜੀ।
ਉਹ ਤੇ ਫੜਿਆ ਨਹੀਂ ਗਿਆ। ਜੱਗੀ ਨੂੰ ਕਹਿੰਦਾ ਕਿ ਮੈਂ ਪਤਾ ਨਹੀਂ ਕਿੱਥੇ ਜਾਣਾ, ਕਹਿੰਦਾ ਇੱਧਰ ਮੈਂ ਆਹ ਸੜਕ ਕਿੱਧਰ ਨੂੰ ਜਾਂਦੀ ਆ। ਉਹ ਜੱਗੀ ਹਾਂ
ਦੂਜੀ ਵਾਰ ਚੋਰੀ ਆ, ਸੁਣ ਮੇਰੀ ਗੱਲ, ਇਹ ਗੁਰਦੇ ਨੂੰ ਫੜਾਓ ਪੁਲਿਸ ਵਾਲੇ।
ਕੰਮ ਹੀ ਇਹ ਕਰਦਾ ਇਹ।
ਗੱਲ ਤਾਂ ਇਹ ਪਤਾ ਕੀ ਆ, ਇਹ ਨਸ਼ੇਖੋਰ
ਫੜਾਓ ਯਾਰ, ਕੱਲ ਨੂੰ ਬੇਅਦਬੀ ਹੋਣ ਹੁਣ
ਹੈ?
ਬੰਦਾ
ਵੀਡੀਓ ਲੈ ਕੇ ਵੜਿਆ,
ਬੀੜੀਆਂ ਲੈ ਕੇ ਫੜਿਆ,
ਬੀੜੀਆਂ ਲੈ
ਵੀਡੀਓ ਲੈ ਕੇ ਵੜਿਆ।
ਕੱਲ ਨੂੰ ਗੁਰੂ ਘਰ
ਕੇ ਇਹ ਫੜਿਆ।
ਪਹਿਲਾ ਨੰਬਰ ਦਾ ਦੇਖੋ ਭਰਾਵੋ, ਇਹ ਜਿਹੜਾ ਬੰਦਾ ਹੈ ਦਿਆਲਪੁਰੇ ਦਾ ਕਹਿੰਦਾ ਇਹ ਮੈਂ ਦਿਆਲਗੜ੍ਹ, ਦਿਆਲਗੜ੍ਹ ਦਾ, ਦਿਆਲਗੜ੍ਹ।
ਦਾਰੂ ਇਹਦੀ ਪੀਤੀ ਹੋਈ ਆ ਦਾਰੂ। ਦਿਆਲਗੜ੍ਹ।
ਤੇਰਾ ਨਾਂ ਕੀ ਹੈ ਓਏ?
ਅਮਨਦੀਪ।
ਹੈ ਅਮਨਦੀਪ,
ਕਿੰਨਾ ਦਾ ਮੁੰਡਾ?
ਨੂੰ ਅਮਨਦੀਪ।
ਰਮਦਾਸ ਹੀ ਸਿੱਖਦਾ ਹੈ
ਤੇਰੇ ਪਿਓ ਦਾ ਨਾਮ ਕੀ ਆ?
ਜੀ। ਬਾਨਵੇਂ ਕਿ ਬਾਨਵੇਂ?
ਜਿਸ
ਜੀਤ ਸਿੰਘ। ਦਾਦੇ ਦਾ ਕੀ ਨਾਮ ਆ?
ਮੈਂ ਫਿੱਟਾ ਜਿਹਾ ਲਾਦਾ ਦੋ ਤੇ
ਹਰਦੇਵ। ਹਰਦੇਵ ਸਿੰਘ।
ਚੱਲ ਥੋੜਾ ਜਿਹਾ ਮੋਬਾਈਲ ਪਰਾਂ ਕਰ ਲਈ।
ਮੁੰਡੇ ਇੱਕ ਮਿੰਟ, ਕੁਝ ਨਾ ਬੋਲ।
ਮੋਬਾਈਲ ਪਰਾਂ ਕਰ ਲਾਦਾ ਫਿੱਟਾ ਜਿਹਾ।
ਤੁਸੀਂ ਨਾ ਮੇਰੀ ਗੱਲ ਸੁਣੋ ਓਏ, ਹਲੋ, ਕਿ ਤੂੰ ਇਹ ਕੰਮ ਕਿਉਂ ਕਰਦਾ? ਤੇਰੇ ਅੰਗ ਪੈਰ ਪੂਰ ਜਮਾ ਸਹੀ ਨੇ ਯਾਰ, ਤੂੰ ਮਾੜੀ ਮੋਟੀ ਸ਼ਰਮ ਸੁਣ, ਤੁਸੀਂ ਕਿਉਂ ਨਹੀਂ ਕਰਦੇ ਯਾਰ?
ਕੰਮ ਵੀ ਕਰ ਸਕਦਾ
ਹੈ ਧਰਮ ਦੀ ਜਗ੍ਹਾ ਤੋਂ ਤੁਸੀਂ ਚੱਕ ਕੇ ਪੈਸੇ ਚੱਕ ਕੇ ਭੱਜਦੇ ਹੋ।
ਧਰਮ ਦੀ ਜਗ੍ਹਾ ਹੋ ਫਿਰ ਕੋਈ।
ਆਪਾਂ ਨੂੰ ਉਹ ਕਹਿਣਗੇ ਵੀ ਛੱਡਤਾ, ਤੂੰ ਇੱਕ ਵਾਰ ਮੁਲਾਜ਼ਮਾਂ ਨੂੰ ਫੋਨ ਕਰੋ ਤੇ ਅੱਜ ਕਹਿੰਦੇ ਚਾਚਾ ਕੱਲ ਨੂੰ ਫੇਰ ਆਓ, ਉਹਨੂੰ ਮ- ਮੁਲਾਜ਼ਮ ਕੀ ਹੋਊਗਾ
ਵੀਰ ਜੀ, ਪੁਲਿਸ ਨੂੰ ਸੱਦ, ਪੁਲਿਸ ਨੂੰ ਸੱਦ, ਦੂਜੀ ਵਾਰ ਹੋ ਗਏ ਯਾਰ।
ਕਰੀਏ ਐਸ ਐਚ ਨੂੰ ਕਰਾ ਪਾਉਣਾ
ਫਿਰ ਇਹ ਲਾਏ।
ਕਿੰਨਾ ਦਾ ਮੁੰਡਾ ਖੜਤਾ
ਹਾਂ,
ਪੁਲਿਸ ਨੂੰ ਕਰ।
ਜਾ, ਕਿੰਨਾ ਦਾ ਮੁੰਡਾ ਤੂੰ ਰਮਦਾ ਸੀ ਨਾ?
ਰਮਦਾਸ,
ਕੋਈ ਨਾ ਤੇਰਾ ਕਰ ਲੈਂਦੇ, ਕੋਈ ਨਾ
ਜਿਹਦਾ ਮਰਜ਼ੀ ਹੋਵੇ ਯਾਰ, ਆਪਾਂ ਨੂੰ ਕੀ ਟੈਨਸ਼ਨ ਹੈ। ਆਖਰ ਨੂੰ ਬੰਦਾ ਇਹ, ਚਾਹੇ ਰਮਦਾਸੀਆ ਸਿੱਖ ਹੋਵੇ, ਚਾਹੇ ਕੋਈ ਵੀ ਹੋਵੇ, ਚਾਹੇ ਮਜ਼ਹਬੀ ਸਿੱਖ ਹੋਵੇ, ਕੋਈ ਜੱਟ ਸਿੱਖ
ਪਰ ਇਹਨੇ ਗਲਤ
ਬੇਅਦਬੀ ਹੋ ਗਈ ਯਾਰ, ਬੇਅਦਬੀ, ਬੀੜੀਆਂ ਲੈ ਕੇ ਸਮਾਨ ਤੇ
ਆ, ਜਿਹੜਾ ਬੰਦਾ ਕਿਸੇ ਧਰਮ ਦੀ ਜਗ੍ਹਾ ਤੇ ਜਾ ਕੇ ਬੇਅਦਬੀ ਕਰਦਾ, ਉਹ ਸਭ ਤੋਂ ਮਾੜੀ ਗੱਲ ਆ। ਜੇ ਕੁ- ਕੁੱਟਣ ਦਾ ਸਾਡੇ ਕੋਲੇ ਤੈਨੂੰ ਕੋਈ ਅਧਿਕਾਰ ਨਹੀਂ, ਅਸੀਂ ਵੀ ਮੰਨਦੇ ਹਾਂ।
ਦਾਰੂ ਪੀਤੀ ਆ। ਅਸੀਂ ਨਹੀਂ
ਕੁੱਟ ਸਕਦੇ ਸੀ, ਕੁੱਟ ਸਕਦੇ ਬੰਦਾ ਦੇ ਸਾਡੇ ਤੇ, ਸਾਡੇ ਬੰਦੇ ਤੈਨੂੰ ਇੱਥੇ ਤੈਨੂੰ ਢਾਹ ਲੈਂਦੇ।
ਇਹ ਨੰਬਰ ਘਰ ਦਾ ਨੰਬਰ
ਕੁੱਟਣ ਨੂੰ ਕਹਿਣੇ ਆ ਪਰ ਕੁੱਟਦੇ ਨਹੀਂ।
ਹਾਂ ਵੀ ਤੈਨੂੰ ਅਸੀਂ,
ਇਹ ਜਾਂਦੇ ਆ ਵੀ ਓਏ ਫੁੱਟ ਮਾਰ ਗਿਆ ਗਾ।
ਪਰ ਸਾਨੂੰ ਇੱਕ ਗੱਲ ਤਾਂ ਦੱਸ ਦੇ ਵੀ ਚੋਰੀ ਕਰੀ ਕਿਉਂ?
ਮੈਂ ਉਹੀ ਬਸ ਪੈਸੇ ਯਾਰ ਹੁਣ।
ਉਹ ਪੈਸੇ ਨੂੰ ਕੀ ਦੱਸ ਲੈ, ਪੈਸੇ ਅੱਗੇ ਪੈਸੇ ਤਾਂ ਆਪਾਂ ਕਿਸੇ ਤੋਂ ਰੋਟੀ ਮੰਗ ਕੇ ਖਾ ਸਕਦੇ ਹਾਂ,
ਨਹੀਂ ਬਹਿ ਗਿਆ ਵੀਰੇ।
ਬਾਹਾਂ ਬਾਹਾਂ ਦੇਖੋ, ਟੀਕੇ ਲੱਗੇ ਹੋਣੇ ਤੇ ਪੱਕਾ ਦਾਰੂ ਵਾਲਾ ਕਾਹਨੂੰ ਯਾਰ।
ਪੈਸੇ ਮੰਗ ਕੇ ਖਾ ਸਕਦੇ ਹਾਂ।
ਨਹੀਂ ਵੀਰੇ, ਦਾਰੂ ਵਾਲੇ ਗੱਲਾਂ।
ਇਹਦਾ ਚਿੱਟਾ ਚਿੱਟੇ ਵਾਲਾ ਯਾਰ ਇਹਦਾ ਚਿੱਟਾ।
ਆ ਬਾਹਾਂ ਮੜੇ ਕਰੀ, ਬਾਹਾਂ ਮੂੰਹ ਬਾਹਾਂ ਮੂੰਹ ਕਰ, ਆ ਕੋ ਮੜਾ ਤਾਹਾਂ ਬਾਹਾਂ ਚੜਾਈ, ਬਾਹਾਂ ਤਾਂ ਚੜਾਈ ਵੀ ਤੇ ਦੇਖਾ ਟੀਕੇ ਟੂਕੇ ਤਾਂ ਨਹੀਂ ਲਾਉਂਦਾ ਤੂੰ?
ਕੋਟ ਲਾ, ਕੋਟ ਕੋਟ ਲਾ, ਕੋਟ ਲਾ ਕੇ ਚੜੂ ਯਾਰ, ਕੋਟ ਲਾ ਕੇ ਚੜ, ਕੋਟ ਲਾ ਕੇ ਚੜੂ ਯਾਰ।
ਨਾ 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 ਵੀਰੇ,
ਕੱਲੀ ਦਾਰੂ ਹੀ ਪੀਂਦਾ ਹੈ।
ਨਹੀਂ ਨਹੀਂ, ਕੋਟ ਲਾ ਕੇ ਫਿਰ
ਕੱਲੀ ਦਾਰੂ ਪੀਣਾ ਵੀਰੇ ਮੈਂ, ਹੋਰ ਕੁਛ ਨਹੀਂ।
ਮਾਂ ਪਿਓ ਚਾਹੁੰਦਾ ਤੇਰਾ?
ਹਾਂ,
ਭੈਣ ਭਾਈ ਹੈਗੇ?
ਦੋ ਭੈਣਾਂ ਨੇ, ਇੱਕ
ਅੱਛਾ,
ਫਿਰ ਇਹ ਕੰਮ ਕੰਜਰਾ ਕਿਉਂ
ਭਾਈ ਹੋਰ ਹੈਗਾ।
ਫਿਰ ਤੈਨੂੰ ਸ਼ਰਮ ਨਹੀਂ ਆਉਂਦੀ? ਉਹਨਾਂ ਦੀ ਬੇਇੱਜ਼ਤੀ ਕਿੰਨੀ ਹੋਣੀ ਹੈ ਜੇ ਤੇਰੀ ਵੀਡੀਓ ਅਸੀਂ ਇਹ ਨੈੱਟ ਤੇ ਪਾਤੀ, ਲੱਖਾਂ ਲੋਕਾਂ ਨੇ ਦੇਖ ਲੈਣੀ ਆ।
ਹੁਣ ਤਾਂ ਹੈਗੇ ਹੀ।
ਉਹ ਦਿਆਲਗੜ੍ਹ ਦੇ ਬੰਦੇ ਅੱਜ ਉੱਥੇ
ਹੈ ਪਾਉਣੀ ਸਾਨੂੰ ਪੈਣੀ ਆ, ਜੇ ਨਹੀਂ ਪਾਵਾਂਗੇ ਤੈਨੂੰ ਕੋਈ ਸਿਆਣੂ ਕੌਣ?
ਹਾਂਜੀ।
ਕਿਉਂਕਿ ਚੋਰ ਹੈ ਤੂੰ।
ਛਾਗਲੇ ਗਏ ਨੇ, ਕਿਸੇ ਨੂੰ ਫੋਨ ਲਾਵਾਂ?
ਤੇਰੇ ਤੇਰੇ ਘਰੇ ਫੋਟੋ ਪਾਉਣਾ।
ਉਹਨਾਂ ਨੂੰ ਬਸ
ਇਹਦਾ ਕੰਜਰਾ ਤੂੰ ਸਾਥੋਂ ਇੱਥੇ ਬੈਠਾ ਦੋ ਸੌ ਰੁਪਏ ਮੰਗ ਲੈਂਦਾ, ਅਸੀਂ ਤੈਨੂੰ ਊਂ ਦੇ ਦਿੰਦੇ।
ਹੋਰ ਮੈਂ ਤਾਂ ਫੋਨ ਨਹੀਂ ਮਤਲਬ ਉਹਦਾ।
ਹੋਰ ਕੋਈ ਹੋਰ ਬਾਈ, ਗਲਤੀ ਹੋ ਗਈ ਯਾਰ ਬਾਈ, ਬਾਈ ਗਲਤੀ ਹੋ ਗਈ ਯਾਰ।
ਧਰਮ ਦਾ ਚੋਰੀ ਕਰਿਆ, ਦਾਰੂ ਪੀਤੀ ਹੈ ਤੇਰੀ, ਨਸ਼ੇ ਕਰੇ ਨੇ, ਬੀੜੀਆਂ ਫੜਿਆ।
ਚੱਲ ਬਹਿ ਜਾ, ਬਹਿ ਜਾ ਇੱਥੇ ਬਹਿ ਜਾ।
ਰੋ- ਰੋਜ਼ ਗਲਤੀ ਹੋ ਗਈ, ਰੋਜ਼ ਡੇਲੀ।
ਪਹਿਲੀ ਪਹਿਲਾਂ ਗਲਤੀ ਪ- ਪਹਿਲਾਂ ਵੀ ਕਰੀ ਸੀ ਤੈਂ, ਹੁਣ ਦੂਜੀ ਵਾਰ ਗਲਤੀ,
ਗਲਤੀ ਹੋਈ ਫਿਰ।
ਦੂਜੀ ਵਾਰ ਗਲਤੀ ਕਰਕੇ ਗਿਆ ਇੱਥੇ ਹੀ ਤੂੰ।
ਦੂਜੀ ਵਾਰ ਦੂਜੀ ਵਾਰ ਕਰੀ ਆ।
ਮੈਂ ਗਲਤੀ ਹੁਣ ਨਹੀਂ, ਮੈਂ ਮੰਨ ਕਿਹਾ ਮੈਂ ਗਲਤੀ ਹੋ ਗਈ ਹੈ।
ਕਰੋ ਜਵਾਬ।
ਇੱਥੇ ਜੀ ਸਾਡੇ ਬਾਬਾ ਮਿਹਰ ਸਿੰਘ ਦੀ ਸਮਾਧ ਸੀ। ਇਹ ਬੰਦਾ ਪਹਿਲਾਂ ਵੀ ਚੋਰੀ ਕਰਕੇ ਲੈ ਗਿਆ, ਉਹਦੇ ਤਾਂ ਨਹੀਂ ਪਤਾ ਲੱਗਿਆ ਸਾਡੇ ਬੰਦੇ ਨੂੰ, ਬਾਅਦ ਚ ਪਤਾ ਲੱਗਿਆ। ਅੱਜ ਇਹ ਦੂਜੀ ਵਾਰ ਚੋਰੀ ਕਰਕੇ ਲੈ ਕੇ ਗਏ। ਤੇ ਇਹਨਾਂ ਇਹ ਹੁਣ ਤੁਸੀਂ ਐਂ ਦੇਖ ਲਓ ਵੀ ਇਹੋ ਜਿਹੇ ਲੋਕਾਂ ਦਾ ਕੀ ਯਾਰ, ਕੀ ਦੱਸੋ ਇਹਨੂੰ ਕੀ ਕਹੀਏ, ਇਹਨੂੰ ਕੀ ਕੁੱਟੀਏ, ਕੀ ਮਾਰੀਏ, ਕੁੱਟ ਕੇ ਕੱਢਾਂਗੇ ਵੀ ਇਹਦੇ ਵਿੱਚੋਂ ਕੀ।
ਸਾਡੇ ਤਾਂ ਅਸਾਂ ਮੰਡੀਰ ਨੂੰ ਪਤਾ ਲੱਗ ਤੈਨੂੰ ਉੱਲੂ ਬੜ ਬਣਾਉਂਦੇ ਹੋ।
ਹਾਂ,
ਚੁਤਾਲੀ
ਚਾਲੀ।
ਸਹੀ ਗੱਲ ਆ।
ਜੇ ਸਾਡੇ ਇੱਥੇ ਨੌਜਵਾਨ ਅਸੀਂ ਨਾ ਆਉਂਦੇ, ਕੋਈ ਚਾਰ ਬੰਦੇ ਸਿਆਣੇ, ਤੈਨੂੰ ਆ ਆਹ ਜਵਾਕ ਜਿਹੜੇ ਆਹ ਜਵਾਕ ਸਾਡੇ ਖੜੇ ਨੇ, ਇਹ ਤੇਰਾ ਊਂ ਹੀ ਮੋਰ ਬਣਾ ਦਿੰਦੇ ਇੱਥੇ, ਇਹ ਸਾਡੇ ਕਰਕੇ ਖੜੇ ਨੇ। ਧਰਮ ਦੀ ਜਗ੍ਹਾ ਤੇ ਤੂੰ ਚੋਰੀ ਕਰਦਾ, ਤੈਨੂੰ ਸ਼ਰਮ ਨਹੀਂ ਆਉਂਦੀ ਯਾਰ? ਚੋਰੀ ਤਾਂ ਕਿਤੇ ਵੀ ਕਰਨੀ ਮਾੜੀ, ਅਸੀਂ ਤੈਨੂੰ ਐ ਨਹੀਂ ਕਹਿੰਦੇ ਵੀ ਇਕੱਲੀ ਧਰਮ ਦੀ ਜਗ੍ਹਾ ਤੇ ਹੀ ਮਾੜੀ ਐ।
ਜੀ
ਕਮਲਾ ਸਿੰਘ ਮੁੰਡਾ
ਕੌਣ ਹੈ ਜੀ?
ਸਰਪੰਚ ਨੂੰ ਲਾਇਆ ਦਿਆਲ ਗੜ੍ਹ ਨੂੰ, ਦਿਆਲ ਗੜ੍ਹ ਨੂੰ ਜਿਹੜਾ ਮੌਜੂਦ ਹੈ।
ਕਿਹੜੇ ਨੂੰ? ਹੁਣ ਇਸ ਟਾਈਮ ਦਾ?
ਹਾਂ, ਅਮਨਦੀਪ ਸਿੰਘ ਪੁੱਤਰ ਜੀਤ ਸਿੰਘ।
ਕਿ ਦੂਜੀ ਵਾਰ ਚੋਰੀ ਕਰਕੇ ਲੈ ਗਿਆ ਸਾਡੇ ਤੋਂ ਇਹ।
ਮੱਝਾਂ ਮੁੱਝਾਂ ਵੀ ਖੋਲਦਾ ਕਿ ਪਿੰਡ ਚ ਸਾਡੇ ਸੌ ਕੰਮ ਕਰਾਇਆ ਨੇ।
ਮੱਝਾਂ ਖੋਲਦਾ ਓਏ, ਸੱਚੀ ਗੱਲ ਦੱਸ।
ਤੇਰੇ ਨਾਲ ਤੇਰੇ ਨਾਲ ਹੋਰ ਬੰਦੇ, ਚੱਲ ਸਾਡਾ ਇੱਕ ਮਿੰਟ, ਤੇਰੇ ਨਾਲ ਕੋਈ ਹੋਰ ਬੰਦਾ ਹੈਗਾ?
ਨਹੀਂ ਇਹ ਜੀ ਨਾ ਨਾ ਕੱਲੇ ਨਹੀਂ ਸਹੀ ਹੈ।
ਸੱਚੀ ਗੱਲ ਦੱਸੀ ਫੇਰ ਤੇਰੇ, ਜੇ ਤਾਂ ਤੂੰ ਸੱਚ ਦੱਸੇਗਾ ਫੇਰ ਤਾਂ ਤੇਰੇ ਕੋਈ ਥੱਪੜਾ ਵੀ ਨਹੀਂ ਪੈਣਾ,
ਮੋਟਰਸਾਈਕਲ ਤੇ ਹੱਥ
ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੋ।
ਜੇ ਝੂਠ ਬੋਲੇਗਾ ਫੇਰ ਤੂੰ ਬਚੇਗਾ, ਨਹੀਂ ਫੇਰ ਨਾ ਪੈਰੀ ਹੱਥ ਬਾਈ ਅਸੀਂ ਨਹੀਂ ਲਵਾਉਣੇ, ਅਸੀਂ ਕਿਹੜਾ ਰੱਬ ਆ।
ਮੈਂ ਤੇਰੇ ਪੈਰੀ ਹੱਥ ਲਾ
ਤੁਰ ਕੇ ਤਾਂ ਆਇਆ ਨਹੀਂ ਦਿਆਲਗੜ੍ਹ ਤੋਂ, ਮੋਟਰਸਾਈਕਲ ਤੇ ਇਹਦੇ ਨਾਲ ਵੀ ਆਇਆ ਹੋਵੇ।
ਕੱਲੇ ਬੰਦਾ ਨਾ ਨਾ, ਕੱਲਾ ਤੁਰ ਕੇ ਆਉਣਾ ਵੀਰੇ।
ਨਹੀਂ ਨਹੀਂ ਨਹੀਂ,
ਅੱਛਾ, ਦਿਆਲਗੜ੍ਹ ਤੋਂ।
ਹਾਂ, ਨਹੀਂ ਨਹੀਂ, ਮੈਂ ਗਾਹਾਂ
ਚੋਰੀਆਂ ਕਰਨੀ ਹੋਣਾ
ਐਕਸਪੀਰੀਅੰਸ ਵਾਲਾ ਬਾਬੇ, ਤਾਰ ਤਾਰ ਨਾ ਖੋਲ ਲਿਆ
ਕਾਹਦੇ ਵਾਸਤੇ ਆਇਆ ਹੈ?
ਗਿਆ
ਬਾਬੇ, ਬਾਹਰ ਤਜਰਬਾ ਯਾਰ।
ਮੈਂ ਗੱਲ ਸੁਣ ਮੇਰੀ ਯਾਰ, ਧਾਰ ਨਾਲ ਟੱਕਰ
ਸੰਗਰੂਰ ਗਿਆ ਸੀ,
ਸੰਗਰੂਰ ਕੀ ਕਰਨ ਗਏ ਸੀ?
ਮਾੜਾ ਮੋਟਾ ਚੋਰ
ਉਹੀ ਤਾਂ ਗੱਲ ਆ,
ਉਹੀ ਪਾ ਗਿਆ ਮੈਂ ਬੰਦੇ ਨਾਲ, ਮੈਂ ਇਹਨਾਂ ਦੇ ਬੰਦੇ ਨਾਲ ਗਿਆ ਸੀਗਾ ਤੜਕੇ ਤਾਂ
ਹੈ, ਕਾਹਦੇ ਬੰਦੇ ਨਾਲ ਗਿਆ ਸੀ, ਕੀ ਕਰਨ ਗਿਆ ਸੀ?
ਹਾਂਜੀ ਬਾਈ ਜੀ।
ਉਹੀ ਪਾ ਕੇ ਖਾਣ ਪੀਣ ਹੀ
ਸਮਾਨ ਲੈਣ ਗਿਆ ਹੋਊਗਾ ਸੰਗਰੂਰ।
ਅੱਛਾ ਅੱਛਾ,
ਇਹਨੇ ਵੀ ਤਾਰ ਨਾਲ ਲਾਊਗਾ,
ਖਾਣ ਪੀਣ
ਪਹਿਲਾਂ
ਐਕਸਪੀਰੀਅੰਸ ਆ ਪੂਰਾ, ਐਕਸਪੀਰੀਅੰਸ ਆ ਪੂਰਾ ਇਹਨੇ ਲੋਕ ਖੋਲਣ ਦਾ।
ਖਾਣ
ਕੰਮ ਡੱਕਾ ਤੋੜਨਾ ਨਹੀਂ ਹੈ। ਆਹ ਦੇਖ ਲਓ ਭਰਾਵੋ, ਇਹੋ ਜਿਹੇ ਲੋਕਾਂ ਦੇ ਹਾਲਾਤ ਹੋਏ ਪਏ ਨੇ ਯਾਰ, ਡੱਕਾ ਤੋੜਨਾ।
ਘਰਾਂ ਦੇ ਜਿੰਦੇ ਹੁੰਦੇ ਖੋਲਦਾ ਇਹ।
ਇਹ ਬੰਦਾ ਘਰਾਂ ਦੀਆਂ ਚੋਰੀਆਂ ਵੀ ਕਰੀਆਂ ਹੋਣ। ਮੈਨੂੰ ਐ ਦੱਸ, ਇਦੋਂ ਪਹਿਲਾਂ ਕਿੰਨੀਆਂ ਚੋਰੀਆਂ ਕਰ ਚੁੱਕਿਆ? ਓਏ ਹੈਲੋ, ਇੱਧਰ ਕਰ, ਕਿੰਨੀਆਂ ਚੋਰੀਆਂ ਕਰ ਚੁੱਕਿਆ?
ਨਹੀਂ, ਹੁਣ ਨਹੀਂ ਵੀਰੇ। ਇੱਕ ਮਿੰਟ, ਮੈਂ ਨਾ ਇੱਕ ਮਿੰਟ ਦਾ
ਸੱਚੀ ਗੱਲ ਦੱਸ ਦੇ, ਮੇਰੀ ਗੱਲ ਸੁਣ ਲੈ, ਤੈਨੂੰ ਅਸੀਂ ਬਚਾਈ ਖੜਿਆ, ਨਹੀਂ ਇਦੋਂ ਬਾਅਦ ਸੱਤਰ ਪਰੇਡ ਕਰਕੇ ਬੰਨ ਕੇ ਕੁੱਟਣਗੇ। ਜੇ ਸੱਚ ਬੋਲੇਗਾ ਤੈਨੂੰ ਕੁਝ ਨਹੀਂ ਕਹਿੰਦੇ।
ਉਹਦੇ ਕੋਈ ਨੰਬਰ ਲਿਖਿਆ
ਇੱਕ ਅੱਧੀ ਤਾਂ ਹੋਈ ਦੀ ਆ।
ਨਹੀਂ ਨਹੀਂ, ਮਤਲਬ ਇੱਕ ਮਿੰਟ, ਸੱਚ ਹੀ ਬੋਲੂੰਗਾ।
ਸੱਚ ਨਾ ਨਾ ਸੱਚ। ਹੂੰ
ਤੇ ਚੋਰੀ ਕੀਤੀ ਬੰਦੇ
ਇੱਕ ਮਿੰਟ, ਤੁਹਾਡੀ ਆਹ ਦੂਜੀ ਹੋ ਗਈ,
ਹੂੰ
ਦਾ ਨਹੀਂ ਕੋਈ ਰਾਬਤਾ।
ਸਾਡੇ ਦੂਜੀ ਹੋ ਗਈ, ਇਦੋਂ ਪਹਿਲਾਂ ਕਿੰਨੀਆਂ ਕਰ ਚੁੱਕੇ?
ਇਹ ਤੋਂ ਪਹਿਲਾਂ ਨਹੀਂ ਮੈਂ
ਤੈਨੂੰ ਇਹ ਸਮਾਧ ਦਾ ਕਿਹਨੇ ਦੱਸਿਆ? ਪਹਿਲਾਂ ਤਾਂ ਫਿਰ ਕੀ ਆਉਣਾ,
ਨਾ, ਮੈਨੂੰ ਨਹੀਂ ਪਤਾ ਲੱਗਿਆ ਵੀਰੇ,
ਮਾਂ ਦਾ ਪਤਾ ਕਿਵੇਂ ਲੱਗਿਆ ਏਡੀ ਦੂਰ?
ਪਤਾ ਕਿਵੇਂ ਲੱਗਿਆ ਏਡੀ ਦੂਰ ਕਿਵੇਂ ਆਉਣਾ?
ਉਹੀ ਆਉਂਦੇ ਜਾਂਦੇ ਦੇਖ ਲਿਆ ਮੈਂ ਤਾਂ ਯਾਰ।
ਨਹੀਂ, ਆਉਂਦੇ ਜਾਂਦੇ ਤੂੰ ਕੰਮ ਕਿੱਥੇ ਕਰਦਾ? ਆਉਂਦੇ ਜਾਂਦੇ ਐ ਥੋੜੀ ਹੁੰਦਾ ਵੀ ਮੈਂ ਆਉਂਦੇ ਜਾਂਦੇ ਨੂੰ ਦੇਖ ਲਿਆ।
ਤੂੰ ਸਾਨੂੰ ਐ ਦੱਸ, ਇਦੋਂ ਪਹਿਲਾਂ ਕਿੰਨੀਆਂ ਚੋਰੀਆਂ ਕਰ ਚੁੱਕਿਆ? ਜੇ ਤਾਂ ਸੱਚ ਬੋਲੇਗਾ, ਨਹੀਂ ਫਿਰ ਇਹਨੂੰ ਐ ਕਰੋ। ਓਏ ਹੈਲੋ, ਗੱਲ ਸੁਣੋ।
ਬੰਨੋ ਇਹਨੂੰ ਓਏ, ਬੰਨੋ।
ਨਹੀਂ ਨਹੀਂ, ਖੜ ਖੜ ਜਾ ਮਖੜਾ, ਇਹਨੂੰ ਆਪਾਂ ਐ ਕਰੋ, ਉੱਥੇ ਬੰਨੋ,
ਨਹੀਂ, ਲੈ ਕੇ ਪਿੰਡ ਚੱਲੋ ਨੂੰ।
ਪਿੰਡ ਲਿਜਾ ਕੇ ਫਿਰ ਤੈਨੂੰ ਲੋਕ ਛੱਤਰਾਂ ਨਾਲ ਮਾਰ ਦੇਣਗੇ। ਗੱਲ ਸੁਣ ਲੈ ਇੱਕ,
ਹੁਣੀ ਦੱਸ ਦੇ ਕੀ ਤੇਰਾ।
ਸੱਚ ਸੱਚ ਗੱਲ ਇਹ ਪਿੰਡ ਲੈ ਕੇ ਜਾਵਾਂਗੇ ਹੁਣ।
ਸੱਚ ਦੱਸ ਦੇ, ਕਿੰਨੀਆਂ ਚੋਰੀਆਂ ਕਰੀਆਂ ਨੇ, ਕਿੰਨੀਆਂ ਚੋਰੀਆਂ ਕਰੀਆਂ ਨੇ, ਸਾਨੂੰ ਇਹ ਗੱਲ ਦੱਸ ਦੇ।
ਨਹੀਂ, ਹੋਰ ਮੈਂ ਤਾਂ ਬਾਈ ਛੋਟੇ ਨਾਲ ਤਾਂ
ਸਾਡੇ ਤਾਂ ਦੋ ਹੀ ਕਰੀਆਂ ਨੇ, ਮੰਨ ਲੈ ਸਾਡੇ ਤਾਂ ਦੋ ਕਰੀਆਂ ਨੇ, ਹੋਰ ਕਿੰਨੀਆਂ ਕਰੀਆਂ ਨੇ?
ਹੋਰ ਤਾਂ ਮੈਂ ਕੋਈ ਨਹੀਂ
ਤੂੰ ਝੂਠ ਬੋਲਦਾ, ਝੂਠ ਬੋਲਦਾ, ਤੂੰ
ਇਹ ਸਾਰਾ ਝੂਠ ਬੋਲ ਰਿਹਾ ਤੂੰ।
ਦੱਸੋ ਜੀ।
ਝੂਠ ਬੋਲਦਾ ਇਹ ਗੱਲ। ਫਿਰ ਦੇਖ ਲੈ, ਤੂੰ ਬਾਅਦ ਇਦੋਂ ਬਾਅਦ ਸੱਤਰ ਮਿੰਟ ਹੋ।
ਯਾਰ ਬੁਲਾਉਣੇ ਰੇਡੀਓ ਚ
ਅੱਛਾ, ਕੋਈ ਸਾਡਾ ਪਿੰਡ ਕਿਹੜਾ ਤੇਰੇ ਕੋਲੇ ਬੰਨਿਆ ਹੋਇਆ ਸੀ ਵੀ ਸਾਡੇ ਪਿੰਡ ਨੂੰ ਤੂੰ ਜਾਣਦਾ, ਸਾਡੇ ਪਿੰਡ ਕੋਈ ਰਿਸ਼ਤਾ ਨਹੀਂ ਤੇਰੀ?
ਕਿੰਨੇ?
ਫਿਰ ਕਿਹਦੇ
ਕੁੱਤੀ ਆ ਗਈ ਉਹ ਆਪਣੇ ਕੀ ਹੈ ਜਿਹੜਾ ਇਧਰ ਬਲਕਾਰ ਕੇ ਨੇ ਕੱਪੜੇ ਸਿਉਂਦਾ ਇੱਕ ਮੁੰਡਾ,
ਆਹੋ।
ਹਾਂ।
ਹਾਂ, ਕੀ ਰਿਸ਼ਤੇਦਾਰੀ ਉਹਦੇ?
ਉਹ ਮੇਰਾ ਨਾਨਾ ਲੱਗਦਾ।
ਬਲਕਾਰ ਦਾ ਪਿਓ?
ਹਾਂ ਜੀ,
ਸਕਾ ਨਾਨਾ?
ਨਾਨਾ ਜੀ।
ਸਕਾ ਨਾਨਾ।
ਹਾਂ, ਦੋਏ ਕੁੜੀਆਂ ਵੇਚੀਆਂ ਉਹਨਾਂ ਦੀ।
ਮੱਖਣ ਹੋਇਆ।
ਹੈਗਾ ਬਲਕਾਰ ਦਾ ਨੰਬਰ?
ਬਲਕਾਰ ਮੇਰੇ ਨੰਬਰ ਹੈ ਨਹੀਂ।
ਬਲਕਾਰ ਸਕਾ ਸਕਾ ਨਾਨਾ ਤੇਰਾ ਹੈ?
ਅੱਛਾ।
ਅੱਛਾ,
ਬਲਕਾਰ ਭਾਈ।
ਚੋਰੀਆਂ ਦੱਸ ਦੇ ਸਾਨੂੰ ਕਿੰਨੀਆਂ ਕਰੇ ਨੇ। ਬਸ ਤੈਨੂੰ ਕੁਝ ਨਹੀਂ ਕਹਿਣ ਦਿੰਦਾ, ਸੱਚ ਦੱਸ ਦੇ। ਹੈ ਤਾਂ ਵੀ ਇੰਨੇ ਚੋਰੀਆਂ ਕਰੀਆਂ ਨੇ, ਅਸੀਂ ਕੁਝ ਨਹੀਂ। ਤੇ- ਤੇਰੇ ਉਹ ਸਾਡੇ ਦੋ ਕਰੀਆਂ ਨੇ, ਸਾਡੇ ਤਾਂ ਅਸੀਂ ਮੰਨ ਗਏ, ਤੂੰ ਮੰਨ ਗਿਆ, ਅਸੀਂ ਮੰਨ ਗਏ, ਸਾਡੇ ਤੂੰ ਦੋ ਕਰਕੇ ਲੈ ਗਿਆ।
ਨਹੀਂ ਉਰੇ ਮੈਂ ਮੈਂ ਮੰਨੀ ਆ।
ਉਹ ਹੋਰ ਕਿਸੇ ਪਾਸੇ ਕਿੰਨੀਆਂ ਕਰੀਆਂ ਨੇ? ਕੋਈ ਨਾ ਕੋਈ ਨਾ, ਹੋਰ ਪਾਸੇ ਕਿੰਨੀਆਂ ਕਰੀਆਂ ਨੇ?
ਦੋ ਹੋਰ ਗਏ।
ਕਿੱਥੇ ਕਿੱਥੇ ਕਰੀਆਂ ਨੇ?
ਉਹਦਾ ਬੱਚਾ ਆਪਣੇ ਪਿੰਡ ਹੀ ਨੇ।
ਆ ਗੱਲ ਕਰੀ ਬਲਕਾਰ, ਰਿਸ਼ਤੇਦਾਰੀ ਦੱਸਦਾ ਜੀ ਨੂੰ।
ਛੋਟੇ ਛੋਟੇ ਪਿੰਡ ਹੀ ਕਰੇ ਨੇ।
ਹੈ।
ਠੀਕ ਹੈ। ਹੈਲੋ
ਹੈਲੋ, ਹਾਂ ਬਈ।
ਹਾਂ ਬਤਾ।
ਬਲਕਾਰ ਯਾਰ, ਤੇਰੇ ਪਿੰਡ ਦਾ ਆਪਣੇ ਨਾ ਤੇਰੇ ਭਾਪੇ ਨੂੰ ਕਹਿੰਦਾ ਕਹਿੰਦਾ ਮੇਰਾ ਨਾਨਾ ਲੱਗਦਾ ਇਹ ਬੰਦਾ, ਸਾਡਾ ਆਪਣੇ ਪਿੰਡ ਦੋ ਵਾਰੀ ਚੋਰੀ ਕਰਕੇ ਲੈ ਗਿਆ, ਦੂਜੀ ਵਾਰ ਫੜਿਆ ਗਿਆ ਇਹ।
ਨਾਲੇ ਬੇਅਦਬੀ ਕਰ ਗਿਆ।
ਕਿਵੇਂ ਬਾਈ?
ਦਿਆਲਗੜ੍ਹ ਦਾ ਬੰਦਾ ਇਹ, ਨਾਂ ਇਹਦਾ ਅਮਨਦੀਪ ਹੈ।
ਕਿੱਥੇ?
ਆਪਣੇ ਪਿੰਡ ਭੂਰੇ ਇਹ ਦੋ ਵਾਰੀ ਚੋਰੀ ਕਰਕੇ ਲੈ ਗਿਆ, ਪਹਿ- ਕਿਰਾ ਪਹਿਲਾਂ ਲੈ ਗਿਆ, ਕਿਰਾ ਅੱਜ ਫੜ ਲਿਆ ਇਹ।
ਹਾਂ, ਆਪਣਾ ਕੌਣ ਬੋਲਦਾ ਬਾਈ?
ਮੈਂ ਤਾਂ ਰਿਚੀ ਬੋਲਦਾ।
ਇਹਦਾ ਰਿੱਕੀ ਬੋਲਦਾ, ਓਏ ਮੱਖਣ ਵੀ ਕੋਲੇ ਖੜਾ
ਹੈ ਬਾਈ?
ਰਿਚੀ ਬੋਲਦਾ।
ਮੈਂ।
ਅੱਛਾ, ਰੀਚੀ ਬੋਲਦਾ, ਠੀਕ ਆ ਬਾਈ।
ਹਾਂ ਹਾਂ, ਇਹ ਬੰਦਾ ਅੱਜ ਫੜ ਲਿਆ ਸੀ ਚੋਰੀ ਕਰਕੇ। ਇਹ ਸਾਡੀ ਸਮਾਧ ਤੋਂ ਪਹਿਲਾਂ ਵੀ ਚੋਰੀ ਚਾ ਕਰਕੇ ਲੈ ਗਿਆ। ਸਾਡੀ ਇੱਕ ਜਗ੍ਹਾ ਬਣਾਈ ਹੋਈ ਆ, ਧਾਰਮਿਕ ਜਗ੍ਹਾ,
ਹਾਂ,
ਕਿਵੇਂ ਛੋਟੇ ਭਾਈ ਕਿਵੇਂ?
ਬਾਬਾ ਮਿਹਰ ਸਿੰਘ ਦੀ, ਜਿਵੇਂ ਤੁਹਾਡੇ ਅਹ, ਚਲੋ ਉਹ ਭਾਈ ਭੋਲਾ ਬਣਾਇਆ।
ਬਾਬਾ ਦੇ ਬਾਹਰਲੇ ਬਾਹਰਲੇ ਪਾਸੇ।
ਹਾਂ, ਬਾਹਰਲੇ ਪਾਸੇ। ਤੇ ਇਹ ਬੰਦਾ ਕਹਿੰਦਾ ਮੇਰਾ ਵੀ ਜਿਹੜਾ ਤੇਰਾ ਪਾਪਾ ਹੈ ਉਹ ਮੇਰਾ ਨਾਨਾ ਲੱਗਦਾ ਹੈ।
ਉਹ ਤਾਂ ਯਾਰ ਇਹਨਾਂ ਦੇ ਨਾ ਗੁਆਂਢ ਚੋਂ ਨਾਨਾ ਕਹਿੰਦਾ ਇਹਨੂੰ ਨਾ ਸਰਪੰਚ ਦਾ ਨੰਬਰ ਲੈ, ਸਰਪੰਚ ਨੂੰ ਬੁਲਾਓ।
ਤੇ ਨੰਬਰ ਦੇ ਉਹਨਾਂ ਦਾ।
ਤੂੰ ਆ ਤਾਂ ਤੂੰ ਆ ਕੇ ਮਾੜਾ ਜਿਹਾ ਦੇਖ।
ਠੀਕ ਹੈ, ਠੀਕ ਹੈ, ਠੀਕ ਹੈ। ਤੂੰ ਮਾੜਾ ਜਿਹਾ ਦੇਖ ਜਾਏ ਬੰਦੇ ਨੂੰ ਪਛਾਣਦਾ ਜੇ।
ਆ ਉਰੇ ਕਲੰਗਾ ਬਾੜੀ ਕੋਲ ਹੀ ਆ।
ਅਸੀਂ ਤਾਂ ਮਾਨਸਾ ਵਿਆਹ 'ਚ ਗਏ ਹੋਏ ਆ।
ਅੱਛਾ ਅੱਛਾ, ਠੀਕ ਹੈ।
ਹਾਂ, ਇਹ ਤੋਂ ਇਹ ਤੋਂ ਨੰਬਰ ਲੈ ਲੈ ਜੱਸੜ ਵਾਲੇ ਦਾ, ਸਰਪੰਚ ਦਾ ਨੰਬਰ
ਵੀਡੀਓ ਕਾਲ ਲਾਈਏ ਤਾਂ ਤੈਨੂੰ ਪਛਾਣ ਕਰੀਏ।
ਤੈਨੂੰ ਵੀਡੀਓ ਕਾਲ ਲਾਈ ਹੈ।
ਹੋਊਗਾ ਪੂਰੇ ਦਾ ਚਾਹੀਦੇ।
ਉਹ ਤਾਂ ਲਾ ਤਾ ਲਾ ਲੈ ਲਾ ਲੈ ਲਾ ਲੈ।